27, 28 ਨੂੰ ਬਾਰਿਸ਼ ਦੇ ਚਾਂਸਸ ਨੇ, ਪਰ ਇਹ ਜਿਹੜੀ ਬਾਰਿਸ਼ ਹੈ ਜ਼ਿਆਦਾ ਜਿਹੜਾ ਨਾਰਥ ਪਾਰਟ ਹੈਗਾ ਪੰਜਾਬ ਦਾ, ਉਹਦੇ ਵਿੱਚ ਹੀ ਦਿਖਾਈ ਦੇਵੇਗੀ। ਜਿਸ ਤਰ੍ਹਾਂ ਕਿ ਕਾਫੀ ਦੇਰ ਤੋਂ ਜਿਵੇਂ ਡਰਾਈ ਵੈਦਰ ਚੱਲ ਰਿਹਾ, ਇੱਕ ਤਾਂ ਉਹਦਾ ਬਾਰਿਸ਼ ਜਿਹੜੀ ਹੈ ਇਹ ਐਗਰੀਕਲਚਰ ਪੁਆਇੰਟ ਆਫ View ਨਾਲ ਚੰਗੀ ਰਹੇਗੀ, ਫਸਲਾਂ ਲਈ, ਫਲਾਂ ਲਈ ਬਹੁਤ ਵਧੀਆ ਹੈ ਤੇ ਸਬਜ਼ੀਆਂ ਲਈ ਵੀ ਈਵਨ ਅੱਛੀ ਰਹੇਗੀ।
ਪੰਜਾਬ ਦਾ ਕਿਹੋ ਜਿਹਾ ਰਹੇਗਾ ਮੌਸਮ? ਇਸੇ ਮੌਸਮ ਦੀ ਜਾਣਕਾਰੀ ਨੂੰ ਲੈ ਕੇ ਅਸੀਂ ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੇ ਮਾਹਰ ਡਾਕਟਰ ਕੇ ਕੇ ਗਿੱਲ ਕੋਲ ਇਸ ਦੀ ਜਾਣਕਾਰੀ ਲਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਮੀਂਹ ਪਏਗਾ? ਕਿਉਂਕਿ ਹੁਣ ਦੁਪਹਿਰ ਵੇਲੇ ਥੋੜੀ ਗਰਮੀ ਹੁੰਦੀ ਹੈ, ਪਰ ਇਹ ਜਾਣਕਾਰੀ ਮਿਲ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਹਿਸਾਬ ਦੇ ਨਾਲ ਮੀਂਹ ਪਏਗਾ, ਉਸ ਹਿਸਾਬ ਨਾਲ ਠੰਡ ਵੀ ਥੋੜੀ ਜੀ ਹੋਵੇਗੀ। ਡਾਕਟਰ, ਕਿਵੇਂ ਦਾ ਮੌਸਮ ਰਹੇਗਾ ਆਉਣ ਵਾਲੇ ਟਾਈਮ ਦੇ ਵਿੱਚ? ਕੀ ਲੱਗਦਾ ਕੀ ਹੈ ਕਿ ਆਉਣ ਵਾਲੇ ਕਿਹੜੀ ਕਿਹੜੀ ਤਰੀਕ ਨੂੰ ਮੀਂਹ ਪੈ ਸਕਦਾ?
ਦੇਖੋ ਕਿ ਇਸ ਵਾਰੀ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ, ਫੈਬਰੂਰੀ ਦਾ ਮੰਥ ਕਾਫੀ ਅਪ ਡਾਊਨ ਰਹੇ ਨੇ, ਕਿਉਂਕਿ ਫਸਟ 2 ਵੀਕਸ ਦੇ ਵਿੱਚ ਜਿਹੜੇ ਮੈਕਸਿਮਮ ਟੈਂਪਰੇਚਰ ਜਾਂ ਮਿਨੀਮਮ ਟੈਂਪਰੇਚਰਸ ਨੇ ਉਹ ਨਾਰਮਲ ਤੋਂ ਜ਼ਿਆਦਾ ਹੀ ਰਹੇ ਹੈ। ਨੀਅਰ ਅਬਾਊਟ 2-3 ਡਿਗਰੀਜ਼ ਜਿਹੜੇ ਆ ਨਾਰਮਲ ਤੋਂ ਜ਼ਿਆਦਾ ਰਹੇ ਆ ਔਰ ਕੁਛ ਕਈ ਦਿਨਾਂ ਦੇ ਵਿੱਚ ਤਾਂ ਟੈਂਪਰੇਚਰ ਜਿਹੜਾ 4-5 ਡਿਗਰੀ ਵੀ ਨਾਰਮਲ ਤੋਂ ਜ਼ਿਆਦਾ ਰਿਹਾ। ਔਰ ਜੇ ਬਾਰਿਸ਼ ਦੀ ਗੱਲ ਕਰਦੇ ਹਾਂ ਤਾਂ ਜਨਵਰੀ ਦੇ ਵਿੱਚ ਵੀ ਸਾਡੇ ਕੋਲ ਜਿਹੜੀ ਰੇਨਫਾਲ ਹੈ ਉਹ ਨਾਰਮਲ ਤੋਂ ਘੱਟ ਹੀ ਰਹੀ ਹੈ, ਕਿਉਂਕਿ 28 ਮਿਲੀਮੀਟਰ ਤੱਕ ਸਾਡੇ ਕੋਲ ਨਾਰਮਲੀ ਹੁੰਦੀ ਹੈ ਔਰ ਸਿਰਫ 7-8 ਮਿਲੀਮੀਟਰ ਹੀ ਰਹੀ ਹੈ। ਸੋ ਸੇਮ ਹੀ ਸਿਨੈਰੀਓ ਜਿਹੜਾ ਫੈਬਰੂਰੀ ਦੇ ਵਿੱਚ ਹੈਗਾ ਕਿ ਸਾਡੇ ਕੋਲ ਆਲਮੋਸਟ 34 ਤੱਕ ਮਿਲੀਮੀਟਰ ਤੱਕ ਬਾਰਿਸ਼ ਹੋਣੀ ਚਾਹੀਦੀ ਹੈ, ਪਰ ਹਲੇ ਸਾਡੇ ਕੋਲ ਸਿਰਫ 17 ਮਿਲੀਮੀਟਰ ਜਿਹੜੀ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਦੇਖਿਆ ਜਾਵੇ ਤਾਂ ਜਿਹੜਾ ਇਹ ਟੈਂਪਰੇਚਰ ਹੈ ਇਸ ਵਾਰੀ ਆਪਾਂ ਦੇਖ ਰਹੇ ਹਾਂ ਕਿ ਇੰਨੇ ਜ਼ਿਆਦਾ ਹਾਈ ਨੇ ਕਿ ਆਪਾਂ ਨੂੰ ਲੱਗ ਰਿਹਾ ਕਿ ਟਾਈਮ ਤੋਂ ਪਹਿਲਾਂ ਹੀ ਜਿਹੜੀ ਇਹ ਗਰਮੀ ਹੈ ਉਹ ਮਹਿਸੂਸ ਹੋ ਰਹੀ ਹੈ। ਪਰ ਇੱਕ ਸਾਡੇ ਕੋਲ ਹੁਣ ਮਤਲਬ ਆਪਾਂ ਕਹਿ ਸਕਦੇ ਹਾਂ ਇੱਕ ਗੁੱਡ ਪਿਕਚਰ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ ਕਿ ਇੱਕ ਵੈਸਟਰਨ ਡਿਸਟਰਬੈਂਸ ਜਿਹੜਾ ਹੈ ਉਹ ਨਾਰਥ ਪੰਜਾਬ ਨੂੰ ਟੱਚ ਕਰ ਰਿਹਾ। ਜਿਵੇਂ ਕਿ ਉਹ ਕਾਫੀ ਮਤਲਬ ਉਹਦਾ ਇੰਟੈਂਸਿਟੀ ਇੰਨੀ ਜ਼ਿਆਦਾ ਹਾਈ ਨਹੀਂ ਹੈਗੀ, ਪਰ ਉਹਦੇ ਨਾਲ ਜਿਹੜੇ ਟੈਂਪਰੇਚਰਸ ਨੇ ਉਹ ਫਾਲ ਜ਼ਰੂਰ ਕਰਨਗੇ। ਸੋ ਉਹਦੇ ਮੱਦੇਨਜ਼ਰ ਆਉਣ ਵਾਲੇ 2-3 ਦਿਨਾਂ ਦੇ ਵਿੱਚ ਕਲਾਊਡੀਨੈਸ ਰਹੇਗੀ, ਬੱਦਲਵਾਈ ਬਣੀ ਰਹੇਗੀ ਔਰ ਜਿਹੜਾ 27, 28 ਨੂੰ ਬਾਰਿਸ਼ ਦੇ ਚਾਂਸਸ ਨੇ। ਪਰ ਇਹ ਜਿਹੜੀ ਬਾਰਿਸ਼ ਹੈ ਜ਼ਿਆਦਾ ਜਿਹੜਾ ਨਾਰਥ ਪਾਰਟ ਹੈਗਾ ਪੰਜਾਬ ਦਾ, ਉਹਦੇ ਵਿੱਚ ਹੀ ਦਿਖਾਈ ਦੇਵੇਗੀ ਤੇ ਉਹਦੇ ਨਾਲ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਲਾਈਟ ਰੇਨਫਾਲ ਜਾਂ ਸ਼ਾਵਰਸ ਐਕਸਪੈਕਟਡ ਹੈਗੇ ਆ, ਬਹੁਤ ਜ਼ਿਆਦਾ ਹੈਵੀ ਰੇਨਫਾਲ ਦੇ ਚਾਂਸਸ ਨਹੀਂ ਹੈ। ਬਟ ਉਹਦੇ ਨਾਲ ਇਹ ਹੈ ਕਿ ਜਿਸ ਤਰ੍ਹਾਂ ਕਿ ਕਾਫੀ ਦੇਰ ਤੋਂ ਜਿਵੇਂ ਡਰਾਈ ਵੈਦਰ ਚੱਲ ਰਿਹਾ, ਇੱਕ ਤਾਂ ਉਹਦਾ ਬਾਰਿਸ਼ ਜਿਹੜੀ ਹੈ ਇਹ ਐਗਰੀਕਲਚਰ ਪੁਆਇੰਟ ਆਫ View ਨਾਲ ਚੰਗੀ ਰਹੇਗੀ, ਫਸਲਾਂ ਲਈ, ਫਲਾਂ ਲਈ ਬਹੁਤ ਵਧੀਆ ਹੈ ਤੇ ਸਬਜ਼ੀਆਂ ਲਈ ਵੀ ਈਵਨ ਅੱਛੀ ਰਹੇਗੀ। ਤੇ ਬਾਕੀ ਇਹ ਹੈ ਕਿ ਜਿਹੜੀ ਡਸਟ ਹੈ, ਜਿਹੜਾ ਆਪਣਾ ਇੰਨਾ ਡਰਾਈ ਜਿਹੜਾ ਮੌਸਮ ਚੱਲ ਰਿਹਾ, ਉਹ ਥੋੜ੍ਹਾ ਜਿਹਾ ਸੈਟਲ ਡਾਊਨ ਹੋ ਜਾਏਗਾ। ਟੈਂਪਰੇਚਰਸ ਜਿਹੜੇ ਇੰਨੇ ਰਾਈਜ਼ ਹੋਏ ਹੋਏ ਨੇ ਉਹ ਥੋੜ੍ਹੇ ਫਾਲ ਹੋ ਜਾਣਗੇ। ਨੋ ਡਾਊਟ ਜਿਹੜਾ ਮਿਨੀਮਮ ਟੈਂਪਰੇਚਰ ਹੈ ਉਹ ਥੋੜ੍ਹਾ ਵਧੇਗਾ ਕਿਉਂਕਿ ਕਲਾਊਡੀਨੈਸ ਹੋਣ ਦੇ ਨਾਲ, ਬਟ ਮੈਕਸਿਮਮ ਟੈਂਪਰੇਚਰ ਫਾਲ ਹੋਣ ਦੀ ਸੰਭਾਵਨਾ ਹੈਗੀ ਹੈ।
ਅੱਛਾ, ਥੋੜੇ ਸ਼ਬਦਾਂ ਦੇ ਵਿੱਚ ਇਸ ਵਾਰ ਜਿਹੜਾ ਠੰਡ ਹੈ ਉਹ ਘੱਟ ਮਹਿਸੂਸ ਹੋਈ ਹੈ, ਮਤਲਬ ਇੰਨੀ ਠੰਡ ਨਹੀਂ ਪਈ, ਪਰ ਕਿਉਂਕਿ ਫਰਵਰੀ ਦਾ ਮਹੀਨਾ, ਦੁਪਹਿਰ ਨੂੰ ਟੈਂਪਰੇਚਰ ਜਦੋਂ ਹਾਈਪ ਤੇ ਜਾਂਦਾ ਤੇ ਗਰਮੀ ਵੀ ਲੱਗਦੀ ਹੈ। ਕਿ ਕਾਰਨ ਕੀ ਹੈ ਕਿ ਇਸ ਵਾਰ ਜਿਹੜਾ ਮੌਸਮ ਹੈ ਉਹ ਇਸ ਤਰ੍ਹਾਂ ਦੇ ਨਾਲ ਕਿਉਂ ਹੋਇਆ ਕਿ ਠੰਡ ਘੱਟ ਪਈ ਹੈ, ਕਿ ਮੀਂਹ ਘੱਟ ਪਿਆ ਇਸ ਕਾਰਨ?
ਹਾਂਜੀ, ਬਿਲਕੁਲ, ਕਿਉਂਕਿ ਇਸ ਵਾਰੀ ਜਿਹੜੀ ਡਿਊਰੇਸ਼ਨ ਹੈ ਨਾ ਸਰਦੀ ਦੀ, ਉਹ ਘਟ ਗਈ ਹੈ। ਜਨਵਰੀ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਸਿਰਫ 10 ਕੁ ਦਿਨ ਜਿਹੜੀ ਹੈ ਠੰਡ ਜਿਹੜੀ ਪੀਕ ਤੇ ਗਈ ਹੈ। ਉਸ ਤੋਂ ਬਾਅਦ ਸਾਡੇ ਕੋਲ ਐਬਸੈਂਸ ਆਫ ਵੈਸਟਰਨ ਡਿਸਟਰਬੈਂਸ ਕਰਕੇ ਇਹ ਸਾਰਾ ਜਿਹੜਾ ਟੈਂਪਰੇਚਰ ਆ ਉਹ ਰਾਈਜ਼ ਕਰਦਾ ਰਿਹਾ। ਜਦੋਂ ਟੈਂਪਰੇਚਰਸ ਇੱਕਦਮ ਵੱਧਦੇ ਹੈ ਤਾਂ ਜਿਹੜਾ ਕਲੀਅਰ ਸਕਾਈ ਹੁੰਦਾ ਹੈ, ਉਹਦੇ ਨਾਲ ਜਿਹੜੀ ਇਨਸੂਲੇਸ਼ਨ ਹੈ ਉਹ ਵੀ ਜ਼ਿਆਦਾ ਆਣੀ ਸ਼ੁਰੂ ਹੋ ਜਾਂਦੀ ਹੈ। ਅਗਰ ਥੋੜਾ ਜਿਹਾ ਵਿੱਚ ਵੈਸਟਰਨ ਡਿਸਟਰਬੈਂਸ ਆ ਜਾਏ ਤਾਂ ਉਹਦੇ ਨਾਲ ਜਿਹੜਾ ਉਹ ਸਾਈਕਲ ਆ ਬ੍ਰੇਕ ਹੋ ਜਾਂਦਾ ਹੈ ਤੇ ਜਿਹੜੇ ਟੈਂਪਰੇਚਰਸ ਨੇ ਉਹ ਇੱਕ ਵਾਰੀ ਫਾਲ ਕਰਦੇ ਆ, ਫਿਰ ਗ੍ਰੈਜੂਅਲੀ ਥੋੜੇ ਥੋੜੇ ਰਾਈਜ਼ ਕਰਦੇ ਆ। ਪਰ ਇਸ ਵਾਰੀ ਐਬਸੈਂਟ ਹੋਣ ਦੇ ਨਾਲ ਵੈਸਟਰਨ ਡਿਸਟਰਬੈਂਸ, ਕਿਉਂਕਿ ਬਹੁਤ ਘੱਟ ਵੈਸਟਰਨ ਡਿਸਟਰਬੈਂਸ ਆਏ ਨੇ, ਜਿਹਦੇ ਕਰਕੇ ਕਿ ਆਲਰੇਡੀ ਇੰਨੀ ਜ਼ਿਆਦਾ ਇਨਸੂਲੇਸ਼ਨ ਰਹੀ ਹੈ ਕਿ ਟੈਂਪਰੇਚਰ ਜਿਹੜਾ ਉਹ ਰਾਈਜ਼ ਹੁੰਦਾ ਰਿਹਾ ਹੈ।
ਸੋ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਪੈਣ ਦੇ ਆਸਾਰ ਨੇ। ਇਹ ਮੌਸਮ ਵਿਭਾਗ ਦਾ ਇਹ ਵੀ ਆਖਣਾ ਹੈ ਕਿ ਥੋੜੀ ਠੰਡ ਵੀ ਪਏਗੀ, ਕਿਉਂਕਿ ਦੁਪਹਿਰ ਵੇਲੇ ਅਗਰ ਤੁਸੀਂ ਗਰਮੀ ਮਹਿਸੂਸ ਕਰ ਰਹੇ ਹੋ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਦੁਬਾਰਾ ਫਿਰ ਧੁੱਪ ਵੇਲੇ ਤੁਹਾਨੂੰ ਗਰਮ ਕੱਪੜੇ ਪਾਣੇ ਪੈ ਸਕਦੇ ਨੇ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.